ਤਾਂ ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਆਪਣੇ ਤੋਂ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਆ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਹਾਂ, ਇਹ ਬਕਾਊ ਹੈ ਜੀ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਨਿਰਮਲ ਸਿੰਘ ਜੀ, ਪਿੰਡ ਰੌਂਤਾ ਜੀ।
ਠੀਕ ਹੈ ਜੀ। ਪਿੰਡ ਰੌਂਤਾ, ਠੀਕ ਹੈ ਜੀ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਸੱਤ ਪਚਾਸੀ
ਅਠਾਨਵੇਂ ਸੱਤ ਪਚਾਸੀ ਉਨਾਹਠ ਚਾਰ ਪੱਚੀ, ਠੀਕ ਹੈ।
ਉਨਾਹਠ ਚਾਰ ਪੱਚੀ।
ਜਿਹੜੀ ਆਪਾਂ ਮੈਂ ਦੇਖ ਰਹੇ ਜੀ, ਕਿਵੇਂ ਸੂਏ ਸੂ ਰਹੀ ਹੈ ਜੀ?
ਤੀਜੇ ਸੂਏ ਸੂਣਾ ਵੀਰੇ।
ਤੀਜੇ ਸੂਏ, ਠੀਕ ਹੈ ਜੀ। ਜਾਣੀ ਕਿ ਦਿਨ ਕਿੰਨੇ ਕੁ ਬਾਕੀ ਨੇ ਜੀ ਇਹਦੇ?
ਲੈ ਜੂ ਪੰਜ ਛੇ ਦਿਨ ਵੀਰੇ ਹਜੇ।
ਪੰਜ ਛੇ ਦਿਨ ਲੈ ਜੂਗੀ, ਠੀਕ ਹੈ ਜੀ। ਜਾਣੀ ਕਿ ਇਹਦਾ ਪਿਛਲੇ ਜਾਣੀ ਕਿ ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ?
ਪਿਛਲੇ ਸੂਏ ਵੀਰੇ ਰਿਹਾ ਇਹਦਾ ਚੌਦਾਂ ਕੁ ਲੀਟਰ ਦੁੱਧ ਦਿੱਤਾ ਇਹਨੇ ਚੌਦਾਂ।
ਇਸ ਵਾਰ ਉਮੀਦ ਸੋਲਾਂ ਦੀ ਕਰਦੇ ਆਪਾਂ।
ਹਾਂ, ਸੋਲਾਂ ਦੀ ਉਮੀਦ।
ਠੀਕ ਹੈ ਜੀ, ਤੋਰਿਓ ਬਾਹਰ ਨੂੰ। ਤਾਂ ਦੋਸਤੋ, ਤੁਸੀਂ ਸਿੰਗ ਵਗੈਰਾ ਤੁਸੀਂ ਦੇਖ ਸਕਦੇ ਹੋ, ਰਿੰਗ ਸਿੰਗ ਦੇ ਵਿੱਚ ਆ ਗਈ। ਲੇਵਾ ਵਗੈਰਾ ਤੁਸੀਂ ਦੇਖੋ, ਐਨ ਇੱਕ ਨੰਬਰ। ਚੋਂਚ ਜਿਹੜਾ ਥਣ ਲੱਗਿਆ ਪ੍ਰੋਪਰ ਹੈ, ਚੋਂਚ ਦੀ ਇੱਕ ਨੰਬਰ ਹੈ ਜੀ।
ਹਾਂ ਜੀ, ਇੱਕ ਨੰਬਰ।
ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਜਿੰਦ ਜਾਣ ਵਾਲੀ ਹਾਂ, ਕਹਿੰਦਾ ਵਾ ਚਾਰ ਦਿਨ ਪੰਜ ਦਿਨ ਸੂਣ ਦੇ ਵਿੱਚ ਬਾਕੀ ਆ। ਠੀਕ ਹੈ, ਚਾਰ ਪੰਜ ਦਿਨ ਮੋੜ ਲਿਓ ਜੀ। ਦੋਸਤੋ, ਦੇਖ ਸਕਦੇ ਹੋ ਜਿੰਦ ਜਾਣ ਦੇ ਵਿੱਚ ਆ ਗਈ, ਫੂਟਸਾਂ ਕੋਈ ਨਹੀਂ, ਤੁਸੀਂ ਦੇਖ ਸਕਦੇ ਹੋ ਸੋਹਣੇ ਚੋਣ ਨਾਲ ਥਣ ਲੱਗੇ ਹੋਏ ਨੇ। ਠੀਕ ਹੈ ਜੀ, ਆਪਾਂ ਇਹਦਾ ਮੁੱਲ ਕੀ ਕਰਦੇ ਹਾਂ ਜੀ?
ਮੁੱਲ ਵੀਰੇ ਕੋਈ ਨਾ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ, ਠੀਕ ਹੈ ਜੀ। ਨੰਬਰ ਬੋਲ ਦਿਓ ਜੀ ਇੱਕ ਵਾਰ।
ਅਠਾਨਵੇਂ ਸੱਤ ਪਚਾਸੀ ਉਨਾਹਠ ਚਾਰ ਪੱਚੀ।
ਅਠਾਨਵੇਂ ਸੱਤ ਪਚਾਸੀ ਉਨਾਹਠ ਚਾਰ ਪੱਚੀ, ਪਿੰਡ ਰੌਂਤਾ, ਜ਼ਿਲ੍ਹਾ ਇਹਨੂੰ ਮੋਗਾ ਪੈ ਗਿਆ।
ਹਾਂ, ਜ਼ਿਲ੍ਹਾ ਮੋਗਾ ਪਿਆ।
ਠੀਕ ਹੈ, ਧੰਨਵਾਦ।